ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਵੀਰੇ, ਅੱਜ ਆਪਾਂ ਹੁਣ ਗੱਲ ਕਰਦੇ ਹਾਂ ਯਾਰ ਵਿਟਾਮਿਨ ਐਚ ਬਾਰੇ, ਹਨਾ। ਮਨ ਵਿਟਾਮਿਨ ਐਚ ਇਕੱਲੀ ਨਹੀਂ, ਸਾਰੇ ਐਚ ਬਾਰੇ। ਜਿਵੇਂ ਕਹਿੰਦੇ ਸਾਰੇ ਐਚ ਆਉਂਦੀਆਂ ਨੇ ਵੀਰੇ, ਜਿਵੇਂ ਕੈਪਸੂਲ ਐਚ ਆਉਂਦੀ ਆ ਅਤੇ ਹੋਰ ਹਨਾ ਕਈ ਐਚ ਆਉਂਦੀਆਂ ਨੇ, ਅਤੇ ਹੁਣ ਇਕੱਲੀ ਇਕੱਲੀ ਦਾ ਬਹੁਤ ਵੱਡੀ ਬਣਨਗੀ ਵੀਡੀਓ। ਇਹ ਵੀਰੇ ਐਚ ਦਾ ਰੋਲ ਕੀ ਆ, ਕਦੋਂ ਆਪਾਂ ਦੇਣੀ ਆ, ਅਤੇ ਆਪਣੇ ਵਿੱਚ ਭਰਾ ਨਾ ਇਹਨੂੰ ਕਹਿੰਦੇ ਸੂਣ ਤੋਂ ਪਹਿਲਾਂ ਪਾਉਣ ਲੱਗ ਜਾਂਦੇ ਨੇ, ਦੋ ਮਹੀਨੇ ਡੇਢ ਮਹੀਨਾ ਪਹਿਲਾਂ ਪਾਉਣ ਲੱਗ ਜਾਂਦੇ ਨੇ, ਅਤੇ ਉਹ 'ਚ ਇਹਦਾ ਰੋਲ ਹੈਗਾ ਜਾਂ ਨਹੀਂ ਹੈਗਾ, ਝੂਠ ਕੀ ਆ, ਸੱਚ ਕੀ ਆ ਇਹ 'ਚ। ਆਪਾਂ ਨੂੰ ਅੱਜ ਵੀਰੇ ਇਹ ਚੀਜ਼ ਦਾ ਗੁੰਮਰਾਹ ਕੀਤਾ ਗਿਆ ਹੁਣ ਤੱਕ ਵੀ ਯਾਰ ਇਕੱਲਾ ਕਹਿੰਦੇ ਨੇ, ਅਤੇ ਇਹਦਾ ਵੀਰੇ ਕੀ ਰੋਲ ਆ, ਕਦੋਂ ਉਹਨੇ ਕੰਮ ਕਰਨਾ, ਕਿੱਥੇ ਇਹਨੇ ਕੰਮ ਕਰਨਾ ਗਾ, ਅਤੇ ਆਪਾਂ ਕਿਵੇਂ ਗੁੰਮਰਾਹ ਹੋ ਰਹੇ ਹਾਂ, ਹੈ ਨਾ। ਸਾਰਿਆਂ ਨਾਲੋਂ ਪਹਿਲਾਂ ਵੀਰੇ ਆਪਾਂ ਗੱਲ ਕਰਨ ਜਾ ਰਹੇ ਹਾਂ, ਜਿਵੇਂ ਮੰਨ ਲਓ ਵਿੱਚ ਭਰਾ ਆਪਣੇ ਮਹੀਨਾ ਦੋ ਮਹੀਨਾ ਸੂਣ ਤੋਂ ਪਹਿਲਾਂ ਸ਼ੁਰੂ ਕਰਦੇ ਨੇ ਵੀ ਇਕੱਲਾ ਲੇਵਾ ਬਣ ਜੂਗਾ। ਵੀਰੇ ਲੇਵਾ ਬਣਾਉਣ ਦਾ ਕਾਰਨ ਇਕੱਲਾ ਵਿਟਾਮਿਨ ਐਚ ਨਹੀਂ ਹੁੰਦਾ। ਲੇਵਾ ਬਣਾਉਣ ਦਾ ਕਾਰਨ ਕਹਿੰਦੇ ਉਹਦੀ ਮਾਂ ਦੇ ਕਪੈਸਿਟੀ ਕਰਦਾ ਹੁੰਦਾ ਗਾ। ਦੇਖੋ ਅਡਰ ਬਣਨਾ ਇੱਕ ਹੈ ਨਾ ਕੁਦਰਤੀ ਗੱਲ ਆ, ਅਡਰ ਨੇ ਬਣ ਵਧੀਆ ਵਧੀਆ ਖੁਰਾਕ ਪਾਵਾਂਗੇ ਤਾਂ ਉਹਨੇ ਹੈ ਨਾ ਵਧੀਆ ਬਣਨੀ ਡਾਇਟ ਬਣਨਾ। ਅਤੇ ਆਪਣੇ ਇਕੱਲੇ ਵਿਟਾਮਿਨ ਐਚ ਨਾਲ ਨਹੀਂ ਵੀਰੇ, ਕੋਈ ਵੀ ਕਿਸੇ ਐਚ ਨਾਲ ਨਹੀਂ ਅਡਰ ਬਣਦਾ। ਅਤੇ ਆਪਣੇ ਲੇਵੇ ਦੇ ਵਿੱਚ ਜਿਹੜੇ ਸੈੱਲ ਹੁੰਦੇ ਨੇ ਉਹਨੂੰ ਇਹਦਾ ਕੰਮ ਸਿਰਫ ਹੁੰਦਾ ਗਾ, ਜਿਹੜੇ ਲੇਵੇ ਸੈੱਲ ਨੇ ਉਹਨਾਂ ਵੀਰੇ ਮਲਟੀਪਰਪਜ਼ ਕਰਨਾ, ਉਹਨੂੰ ਤਾਕਤ ਦਿੰਦਾ ਹੁੰਦਾ ਗਾ। ਅਤੇ ਇਹਦੇ ਕਿਤੇ ਨਾ ਕਿਤੇ ਜਾ ਕੇ ਰੋਲ ਪੈਂਦੇ ਨੇ ਆਪਣੇ ਜਾ ਕੇ ਮਸਟੈਡਸ 'ਤੇ। ਆਪਣੇ ਪਹਿਲਾਂ ਤਾਂ ਆਪਾਂ ਪਾਈ ਜਾਂਦੇ ਹਾਂ ਸੂਣ ਤੋਂ ਪਹਿਲਾਂ, ਸੂਣ ਤੋਂ ਬਾਅਦ ਤਾਂ ਪਾਉਂਦੇ ਨਹੀਂ ਆਪਾਂ, ਜਦ ਕਿ ਸੂਣ ਤੋਂ ਬਾਅਦ ਇਹ ਚੀਜ਼ ਦਾ ਰੋਲ ਵੱਧ ਹੁੰਦਾ ਆਪਣੇ। ਬਾਕੀ ਵੀਰੇ ਚੈਨਲ ਨੂੰ ਮੇਰੇ ਨੂੰ ਸਬਸਕ੍ਰਾਈਬ ਕਰ ਲਿਓ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਦਾ ਫਾਇਦਾ ਹੋ ਜੇ ਯਾਰ। ਇਹ ਵੀਰੇ ਜਿਹੜੀ ਆਪਣੀ ਐਚ ਹਨਾ, ਕੋਈ ਵੀ ਸਾਰੇ ਐਚ ਨੇ, ਕੋਈ ਮਲਟੀ ਵਿਟਾਮਿਨ ਐਚ ਆਉਂਦਾ, ਕੋਈ ਮਲਟੀ ਟੱਚ ਆਉਂਦਾ, ਕੋਈ ਮਾਈਕਰੋਵਟ ਐਚ ਆਉਂਦਾ, ਬਹੁਤ ਐਚ ਆਉਂਦੇ ਨੇ। ਇਹ ਸਾਰੇ ਵੀਰੇ ਐਚ ਆਪਾਂ ਸੂਣ ਤੋਂ ਬਾਅਦ ਵੀ ਸ਼ੁਰੂ ਕਰਨੇ ਨੇ। ਆਪਾਂ ਸੂਣ ਤੋਂ ਇਹਨੂੰ ਵੀਹ ਦਿਨ ਪਹਿਲਾਂ ਪਾ ਦਿਓ, ਅਤੇ ਇਹਦੇ ਨਾਲ ਵੀਰੇ ਅਡਰ ਉਡਰ ਕੁਝ ਨਹੀਂ ਬਣਦਾ ਹੈਗਾ। ਤੁਹਾਨੂੰ ਝੂਠ ਬੋਲੀ ਜਾਈਏ ਆਪਾਂ ਹਨਾ, ਕਹੀ ਚੱਲੀਏ ਵੀ ਉਹਨਾਂ ਨੂੰ ਧਮਕਾ ਬਣ ਜੂ, ਐਂ ਬਣ ਜੂ, ਇਹਨਾਂ ਨਾਲ ਅਡਰ ਕੁਝ ਨਹੀਂ ਬਣਨਾ। ਇਹਨੇ ਵਿੱਚ ਇਕੱਲੀ ਅਡਰ ਨੂੰ ਵੀਰੇ ਕੁਆਲਿਟੀ ਦੇ ਦੇਣੀ ਆ। ਅਡਰ ਸਿਰਫ ਆਪਦੀ ਉਹਨੇ ਕੋਈ ਤੌਰ ਤੇ ਤਰੀਕੇ ਨਾਲ ਬਣਨਾ ਗਾ। ਵਧੀਆ ਡਾਇਟ ਦਿਓ ਪਸ਼ੂ ਨੂੰ ਹਨਾ, ਉਹਨੇ ਬਣਨਾ ਗਾ। ਅਤੇ ਕੁਝ ਵੀਰੇ ਮਾਂ ਦੇ ਡਿਪੈਂਡ ਹੁੰਦਾ ਗਾ ਵੀ ਉਹਦਾ ਕਿੱਦਾਂ ਮਾਂ ਦਾ ਪਹਿਲਾਂ ਲੇਵਾ ਕਿੰਨਾ ਕੁ ਸੀਗਾ। ਬੱਚਾ ਆਪਣੇ ਭਰਾ ਕਹਿੰਦੇ ਨੇ ਯਾਰ ਅਸੀਂ ਤਾਂ ਦੋ ਲੀਟਰ ਚਾਰ ਤੇ ਵਿਟਾਮਿਨ 'ਚ, ਅਸੀਂ ਦੋ ਲੀਟਰ ਆਹ ਚਾਰ ਤਾਂ ਲੇਵਾ ਨਹੀਂ ਬਣਿਆ ਹੈਗਾ, ਕੋਈ ਇਹ ਰੋਲ ਨਹੀਂ ਜਦੋਂ ਹੈਗਾ। ਅਸੀਂ ਤੇਲ ਪਾਤਾ, ਅਸੀਂ ਘਿਓ ਚਾਰ ਤੇ ਕੜਾਹ ਕਰਤਾ, ਸੌ ਕੁਛ ਪਾਈ ਜਾਂਦੇ ਆਪਣੇ ਲਈ ਯਾਰ। ਉਹਨਾਂ ਦਾ ਵੀਰੇ ਕੋਈ ਰੋਲ ਨਹੀਂ ਹੈਗਾ। ਅਤੇ ਰੋਲ ਇਹਦਾ ਵੱਧ ਵੀਰੇ ਸੂਣ ਤੋਂ ਬਾਅਦ ਆ। ਜਦੋਂ ਤੁਹਾਡਾ ਪਸ਼ੂ ਸੂ ਪੈਂਦਾ ਹੈਗਾ, ਸੂਣ ਤੋਂ ਬਾਅਦ ਵੀਰੇ ਇਹਨੂੰ ਘੱਟ ਘੱਟ ਦੋ ਮਹੀਨੇ ਲਗਾਤਾਰ ਰੈਗੂਲਰ ਵਿਟਾਮਿਨ ਐਚ ਪਾਓ, ਤਾਂ ਜੋ ਜਿਹੜਾ ਆਪਾਂ ਦੁੱਧ ਕੱਢਦੇ ਹਾਂ ਵੀਰੇ ਅੰਦਰੋਂ ਸਰੀਰ ਚੋਂ, ਉਹਦੇ ਪਸ਼ੂ ਦੇ ਅੰਦਰੋਂ, ਉਹਦੀ ਜੋ ਕਿ ਮਲਟੀਪਰਨ ਪੂਰੇ ਹੋ ਜਾਣ।
ਇਹਦੇ ਵਿੱਚ ਵੀਰੇ ਇੱਕ ਨਾ ਐਕਟੀਨੋਲਾਈਸਿਨ ਦਾ ਇੱਕ ਆਪਣਾ ਹਾਰਮੋਨ ਹੁੰਦਾ ਲੇਵੇ ਦੇ ਵਿੱਚ, ਇਹਦਾ ਸਿਰਫ ਮਕਸਦ ਹੁੰਦਾ ਉਹਨੂੰ ਰਿਲੀਜ਼ ਕਰਨਾ। ਆਪਾਂ ਵੀਰੇ ਇਹ ਚੀਜ਼ ਨੂੰ ਮੰਨ ਲਓ ਛੂਣ ਤੋਂ ਬਾਅਦ ਪਾਉਣ ਦੇ ਫਾਇਦੇ ਆਪਾਂ ਨੂੰ ਇੰਨੇ ਕੁ ਨੇ। ਇੱਕ ਤਾਂ ਵੀਰੇ ਮਸਟੈਡ 'ਚ ਹੋਣ ਤੋਂ ਰੋਕ ਦਿੰਦਾ ਹੈਗਾ, ਠੀਕ ਹੈ ਜੀ। ਥਣ ਛੇਦੀਆਂ ਆਉਣ ਲੱਗ ਜਾਂਦੇ ਨੇ, ਉਹਦੇ ਖਾਰਾ ਹੋ ਜਾਂਦਾ ਹੈਗਾ, ਥਣ ਘੱਟ ਜਾਂਦਾ ਹੈਗਾ, ਉਹ ਚੀਜ਼ ਨੂੰ ਵੀਰੇ ਹੋਣ ਤੋਂ ਰੋਕ ਜਾਂਦਾ ਇਹ, ਉਹਨੂੰ ਕੰਮ ਵੱਧ ਕਰਦਾ ਹੈਗਾ। ਅਤੇ ਜੇ ਕੋਈ ਪ੍ਰੋਬਲਮ ਆਉਂਦੀ ਆ ਮਸਟੈਡਸ ਦੀ ਜਾਂ ਕੋਈ ਲੇਵੇ ਦੀ ਦਿੱਕਤ ਪ੍ਰੋਬਲਮ ਆਉਂਦੀ ਹੈ ਯਾਰ, ਅਤੇ ਉਹਨੂੰ ਵੀਰੇ ਇਹ
Mani Gurjinder Kaur.
ਉਹ ਚੀਜ਼ ਨੂੰ ਵੀਰੇ ਇਹ ਉਹਦੇ ਵਿੱਚ ਰਿਪੇਅਰ ਕਰਦਾ ਉਹ ਚੀਜ਼ਾਂ ਨੂੰ, ਤਾਂ ਜੋ ਛਿੱਲ ਉਹਦੇ ਬਣੇ ਰਹਿਣ ਅਤੇ ਲੇਵਾ ਆਪਣਾ ਡੈੱਡ ਨਾ ਹੋਵੇ। ਇਹ ਵੀਰੇ ਛੂਣ ਤੋਂ ਬਾਅਦ ਪਾਓ, ਡੇਲੀ ਪੰਦਰਾਂ ਪੰਦਰਾਂ ਐਮ ਐਲ ਪਾਈ ਚੱਲਿਆ ਕਰੋ। ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਇਕੱਲਾ ਤੁਸੀਂ ਵਿਟਾਮਿਨ ਐਚ ਹੀ ਪਾਉਣਾ ਹੈਗਾ, ਅਤੇ ਪਾ ਜਿਹੜਾ ਮਰਜ਼ੀ ਦਿਓ, ਪਾਓ ਵਧੀਆ, ਅਤੇ ਐਚ ਕਿਹੜਾ ਮਰਜ਼ੀ ਪਾ ਦਿਓ। ਛੂਣ ਤੋਂ ਬਾਅਦ ਜ਼ਰੂਰ ਪਾਇਆ ਕਰੋ, ਛੂਣ ਤੋਂ ਪਹਿਲਾਂ ਨਹੀਂ ਵੀਰੇ, ਛੂਣ ਤੋਂ ਬਾਅਦ ਕੰਮ ਵੱਧ ਕਰਨਾ ਇਹ ਚੀਜ਼ ਨੇ, ਅਤੇ ਅੱਡਰ ਦੀ ਡਿਵੈਲਪਮੈਂਟ ਵੀ ਕਰਨੀ ਇਹਨੇ ਫਿਰ ਛੂਣ ਤੋਂ ਬਾਅਦ। ਅਤੇ ਨਾਲ ਇਹਦੇ ਵੀਰੇ ਆਪਾਂ ਕੈਲਸ਼ੀਅਮ ਵੀ ਸ਼ੁਰੂ ਕਰਨਾ ਛੂਣ ਤੋਂ ਬਾਅਦ ਪਸ਼ੂ ਨੂੰ, ਤਾਂ ਜੋ ਦੁੱਧ ਪਸ਼ੂ ਵੱਧ ਕੱਢੇ। ਅਤੇ ਜਦੋਂ ਜਿਵੇਂ ਆਪਣੇ ਵਿੱਚ ਭਰਾ ਕਹਿੰਦੇ ਨੇ ਦੁੱਧ ਪਹਿਲਾਂ ਮੈਂ ਇੰਨਾ ਕੱਢਿਆ ਯਾਰ ਦੋ ਮਹੀਨੇ, ਉਹ ਤੋਂ ਬਾਅਦ ਡਾਊਨ ਹੋਣ ਲੱਗ ਗਈ ਉਹ, ਨਾਲੇ ਗੱਭਣ ਨਹੀਂ ਹੁੰਦੀ ਹੈਗੀ। ਉਹ ਕਾਰਨ ਕੀ ਸਾਰਾ ਵੀਰੇ, ਕਾਰਨ ਇਹੀ ਹੁੰਦਾ, ਉਹਨੂੰ ਆਪਾਂ ਦੁੱਧ ਨੂੰ ਉੱਥੇ ਹੀ ਰੱਖਣ ਦੇ ਲਈ ਜਿਹੜੀ ਉਹਦੀ ਕਪੈਸਿਟੀ ਆ ਆਪਾਂ ਵੀ ਉਹ ਘਟਣ ਤੋਂ ਮੌਜੂਦ ਰੱਖਣ ਦੇ ਲਈ ਆਪਾਂ ਇਹਨੂੰ ਵਿਟਾਮਿਨ ਐਚ ਸ਼ੁਰੂ ਕਰ ਦਿਓ। ਵਿਟਾਮਿਨ ਐਚ ਦਾ ਮਤਲਬ ਵੀਰੇ ਵਿਟਾਮਿਨ ਐਚ, ਇਹ ਨਹੀਂ ਕਹਿੰਦਾ ਤੁਹਾਨੂੰ ਮੈਂ ਵਿਟਾਮਿਨ ਐਚ ਪਾਉਣੀ ਆ, ਮੈਨੂੰ ਵਿਟਾਮਿਨ ਐਚ ਸਾਲਟ ਹੁੰਦਾ ਇੱਕ ਇਹ, ਅਤੇ ਐਚ ਪਾਉਣੀ ਕਿਹੜੀ ਮਰਜ਼ੀ ਪਾ ਦਿਓ। ਇਹਦੇ ਨਾਲ ਵੀਰੇ ਕਈ ਦਿੱਕਤਾਂ ਦੂਰ ਹੋ ਜਾਂਦੀਆਂ ਨੇ। ਬਸ ਆਪਣਾ ਕੰਮ ਇਕੱਲਾ ਇਹੀ ਦੱਸਣ ਦਾ ਮਕਸਦ ਸੀਗਾ, ਅਤੇ ਬਾਕੀ ਜੇ ਆਪਾਂ ਗੱਲਾਂ ਕਰਨ ਲੱਗੇ ਤਾਂ ਬਾਹਲੀ ਵੱਡੀ ਵੀਡੀਓ ਹੋ ਜਾਂਦੀ ਆ। ਬਾਕੀ ਸ਼ੇਅਰ ਜ਼ਰੂਰ ਕਰ ਦਿਓ ਵੀਰੇ ਵੱਧ ਤੋਂ ਵੱਧ ਵੀਡੀਓ। ਠੀਕ ਆ, ਸਾਰਿਆਂ ਨੂੰ ਧੰਨਵਾਦ ਜੀ।